ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਪੁਰਾਣਾ ਬਾਈ ਗਗਨ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਪਹਿਲਾਂ ਵੀ ਆਪਣੇ ਚੈਨਲ ਤੇ ਵੀਡੀਓ ਪਾਈ ਸੀ ਇੱਕ, ਵਪਾਰ ਦਾ ਕੰਮ ਕਰਦੇ ਤੇ ਬਾਈ ਸ਼ੌਕੀਆ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਸੈਟਅਪ ਦੇਖ ਲਓ ਤੇ ਸਫਾਈ ਦੇਖ ਲਓ, ਜਦੋਂ ਵੀ ਬਾਈ ਕੋਲ ਤੁਸੀਂ ਆਓਗੇ ਪਸ਼ੂ ਲੈਣ, ਪ੍ਰੋਪਰ ਐਵੇਂ ਸਫਾਈ ਹੋਊ, ਚਾਹੇ ਤੜਕੇ ਦੇ ਟਾਈਮ ਆ ਜਾਓ, ਚਾਹੇ ਸ਼ਾਮ ਦੇ ਟਾਈਮ ਆ ਜਾਓ ਤੇ ਚਾਹੇ ਦੁਪਹਿਰੇ ਆ ਜਾਓ।
ਪ੍ਰੋਪਰ।
ਮੈਂ ਜਿੰਨੇ ਵਾਰੀ ਵੀ ਬਾਈ ਕੋਲ ਆਇਆ ਤੇ ਸਫਾਈ ਬਾਈ ਦੀ ਇੰਨੀ ਹੀ ਹੁੰਦੀ ਆ, ਕਿਉਂਕਿ ਇੱਕ ਸੈਟਅਪ ਵੀ ਵਧੀਆ ਤੇ ਸਫਾਈ ਵੀ ਵਧੀਆ। ਸ਼ੌਂਕ ਦੇ ਤੌਰ ਤੇ ਪਸ਼ੂ ਰੱਖੇ ਆ, ਚੰਗੇ ਪਸ਼ੂ ਆ ਤੇ ਲਿਆਉਂਦਾ ਵੀ ਬਾਈ ਚੰਗੇ ਹੀ ਆ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਦੋ ਪਸ਼ੂ ਬਾਈ ਦੇ ਸੇਲ ਸੀਗੇ, ਪੂਰੇ ਟੌਪ ਦੇ ਸੀਗੇ ਤੇ ਅੱਜ ਵੀ ਬਾਈ ਕੋਲ ਟੌਪ ਦੇ ਚਾਰ ਪਸ਼ੂ, ਨੀਲੀ ਰਾਵੀ ਡਾਇਮੰਡ ਦੀ ਕੱਟੀ, ਨੀਲੀ ਰਾਵੀ ਦੀ ਗੱਭਣ ਮੱਝ, ਤਾਜੀ ਸੂਈ z-black ਤੇ ਟੌਪ ਦੀ HF। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਗਗਨਦੀਪ, ਪਿੰਡ ਲੰਗੇਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂ ਹਾਂ ਵੀਰੇ, ਵਧੀਆ ਵਧੀਆ, ਬਹੁਤ ਜ਼ਿਆਦਾ ਵੀਰੇ।
ਕੀ ਰਿਸਪੌਂਸ ਰਿਹਾ ਜੀ?
ਇੱਕ ਮੈਂ ਵੀਰ ਭਰਾਵਾਂ ਤੋਂ ਮਾਫੀ ਚਾਹੁੰਦਾ ਜਿਹਦੇ ਬਾਈਆਂ ਨੇ ਫੋਨ ਨਹੀਂ ਚੱਕੇ ਗਏ। ਬਹੁਤ ਜ਼ਿਆਦਾ ਫੋਨ ਆਏ, ਬਹੁਤ ਹੀ ਜ਼ਿਆਦਾ ਰਿਸਪੌਂਸ ਮਿਲਿਆ ਵੀਡੀਓ ਦਾ ਵੀਰੇ।
ਠੀਕ ਹੈ ਜੀ,
ਸੁਬਾਹ ਤੁਸੀਂ 6 ਵਜੇ ਅਪਲੋਡ ਕਰੀ ਸੀਗੀ ਤੇ ਬਸ ਸੁਬਾਹ ਤੋਂ ਲੈ ਕੇ ਤੇ ਪਤਾ ਹੀ ਨਹੀਂ ਕਿੰਨੇ ਕੁ ਫੋਨ ਆ ਗਏ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਚਾਰ ਐਨੀਮਲ ਆ, HF ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਣ ਵੱਛੀ ਆ।
ਠੀਕ ਹੈ ਜੀ,
ਹਾਂ, ਵੈੜ ਚੰਗੀ ਆ, ਡੱਬੀ ਜਾਤ ਬਰੀਡ ਵਾਲੀ ਆ, ਪੱਕੇ ਲੇਵੇ ਦੀ, ਵਧੀਆ ਠੋਸ। ਹਜੇ ਹਫਤਾ ਨਹੀਂ ਸੂੰਦੀ ਵੈੜ, ਬਣੂ ਬਥੇਰੀ ਵੀਰੇ ਲੈ।
ਠੀਕ ਆ। ਤੇ ਸੀਮਨ ਦਾ ਮਾਲਕਾਂ ਨੇ ਦੱਸਿਆ ਬਾਈ?
ਹਾਂ, ਨਹੀਂ ਵੀਰੇ, ਐਵੇਂ ਮੈਂ ਇਹ ਤਾਂ ਕਹਿੰਦੇ ਫਲਾਣੇ ਤੋਂ ਆਏ, ਉਹਦੀ ਆ ਉਹਦੀ ਗੱਭਣ ਆ, ਨਹੀਂ ਆਪਾਂ ਨੂੰ ਕਾਸੇ ਦਾ ਨਹੀਂ ਪਤਾ ਇਹਦਾ, ਆਪਾਂ ਤਾਂ ਲਈ ਆ ਬਾਈ, ਸਿੱਧੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਲਿਆਂਦੀ ਹੋਈ ਆ।
ਹਾਂ,
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਵੱਛੀ ਨੇ ਜਿਵੇਂ ਐਵੇਂ ਕਹਿ ਦਈਏ ਜੀ ਜੂ ਵਧੀਆ ਲਾਇਆ, ਉਹ ਜਿਵੇਂ ਕੁਆਲਿਟੀ ਆ, ਬਰੀਕੀਆਂ, ਪਤਲੇ ਪਿੰਡੇ ਦੀ, ਕਾਗਜੀ ਪਿੰਡਾ ਜਮਾਂ ਵੈੜ ਦਾ। ਦੁੱਧ ਦੇ ਦੂਗੀ 17-18 ਕਿਲੋ ਪਹਿਲੇ ਸੂਏ। ਠੀਕ ਹੈ ਜੀ।
ਪਹਿਲੇ ਸੂਏ, ਹਜੇ ਹਫ਼ਤੇ ਦੀ ਕੱਚੀ ਹੈ ਜੀ।
ਹਾਂ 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 ਵੀਰੇ, ਹਫ਼ਤੇ ਦੀ ਗੱਲ।
ਤੋਰ ਕੇ ਦਿਖਾ ਦਿਓ ਜੀ। ਟੌਪ ਦੀ HF ਜਾਤ ਬਰੀਡ ਦੀ ਫੁੱਲ ਹੈ ਜੀ। ਕੱਦ ਕਾਠ ਵੀ ਚੰਗਾ ਦੇਖ ਸਕਦੇ ਹੋ, ਪ੍ਰਿੰਟ ਵਗੈਰਾ ਚੰਗਾ ਤੇ ਪੂਰੇ ਠੋਸ ਲੇਵੇ ਦੀ ਹੈ ਜੀ। ਦੇਖ, ਪੂਰਾ ਗੁੰਦਮਾ ਲੇਵਾ ਆਪਾਂ ਕਹਿ ਸਕਦੇ ਹਾਂ ਇਹਨੂੰ। ਥਣ ਥੁਣ ਬਹੁਤ ਸੋਹਣਾ ਲੱਗਿਆ ਬੱਚੀ ਦਾ ਜੀ।
ਬੂਥੀ ਵੇਖ ਵੀਰੇ, ਭਲਾ ਕੌਲੇ 'ਚ ਪਾਣੀ ਪਿਆ ਇਹਨੂੰ ਪਤਲਾ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬਾਡੀ weight ਦੀ। ਹਵਾਨਾ ਕਰਮ ਵਾਲੀ ਨੇ ਟੌਪ ਦਾ ਤਿਆਰ ਕੀਤਾ, ਉਹ ਵੀ ਪੂਰਾ ਠੋਸ। ਇੱਧਰਲੀ ਸਾਈਡ ਤੋਂ ਤੁਹਾਨੂੰ ਥਣਾਂ ਦੇ ਸਾਈਜ਼ ਦਿਖਾ ਦਾਂਗੇ ਜੀ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ। 17-18 ਕਿਲੋ ਦੁੱਧ ਦੀ ਉਮੀਦ ਕਰਦੇ ਤੇ 17-18 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਵੱਛੀ ਨੂੰ, ਕਿਉਂਕਿ ਬਰੀਕੀਆਂ ਬਹੁਤ ਆ ਜੀ।
ਲੇਵਾ ਵੀਰੇ ਆਹ ਆਹ ਲੇਵੇ ਦੇ ਮਟੈਟਸ ਹੀ ਨਹੀਂ ਆਉਂਦੀ ਵੀਰੇ, ਆਹ ਪੱਕਾ ਜਿਵੇਂ ਲੇਵਾ ਬੈਠ ਫਾੜੀ ਵਾਲਾ ਜਮਾਂ।
ਕੱਟ ਵਾਲਾ ਲੇਵਾ ਜੀ, ਜਿਹੜਾ ਆਪਾਂ ਕਾਮਯਾਬ ਵੀ ਇਹੀ ਲੇਵਾ ਜ਼ਿਆਦਾਤਰ HF 'ਚ, ਕਿਉਂਕਿ ਇਹ ਠੋਸ ਲੇਵੇ 'ਚ ਪ੍ਰੋਬਲਮ ਨਹੀਂ ਆਉਂਦੀ, ਥਣ ਦੀ ਪ੍ਰੋਬਲਮ ਜਾਂ ਕੋਈ ਹੋਰ ਪ੍ਰੋਬਲਮ। ਤੇ 17-18 ਕਿਲੋ ਦੁੱਧ ਆਰਾਮ ਨਾਲ ਹੀ ਦੇ ਜਾਣਾ। ਕੱਦ ਕਾਠ ਚੰਗਾ, ਜਾਤ ਬਰੀਡ ਫੁੱਲ ਆ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ ਹੱਥੀਂ ਚਵਾਈ ਵਾਲੇ। ਤੇ ਸੀਲ ਸਾਊ ਬਾਈ ਪੂਰੀ ਆ?
ਮੇਰੇ ਹੱਥ ਲਾ ਕੇ ਵਿਖਾਣਾ, ਜੇ ਛੜ ਮਾਰ ਜੇ ਵਹਿੜ ਯਾਰ ਆਪਾਂ ਫ੍ਰੀ ਛੱਡ ਦਿਆਂਗੇ।
ਠੀਕ ਆ ਜੀ ਬਾਈ,
ਬਾਹਲੀ ਜ਼ਿਆਦਾ ਠੰਡੀ ਵੱਛੀ ਆ ਬਾਈ ਯਾਰ। ਲੈ ਬਾਈ,
ਸੀਲ ਸਾਊ ਦੇਖ ਸਕਦੇ ਹੋ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ, ਪੂਰੇ ਸੋਹਣੇ ਥਣਾਂ ਦੀ।
ਲੈ ਬਾਈ,
ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ।
ਬਰੀਕੀਆਂ ਬਹੁਤ ਆ ਬਾਈ ਯਾਰ। ਵੱਛੀ ਮੈਂ ਪਹਿਲੀ ਲਈ ਆ, ਮੈਨੂੰ ਸੋਹਣੀ ਲੱਗੀ, ਕੱਦ ਵੇਲ ਸੋਹਣਾ ਹੈ, ਕਿ ਢੂਈ ਦੀ ਜਮਾਂ ਸਿੱਧੀ ਆ।
ਹਾਂਜੀ, ਸਟੇਟ ਆਪ ਤੋਂ ਪੂਰੀ ਢੂਈ ਦੀ ਦੇਖ ਸਕਦੇ ਹੋ।
ਹਾਂ, ਸਟਰੇਟ ਐਨ ਜਮਾਂ ਬਿਲਕੁਲ ਸਿੱਧੀ ਆ, ਬਰੀਕੀ ਬਹੁਤ ਆ ਬਾਈ ਯਾਰ ਵਹਿੜ 'ਚ।
ਤੇ ਮੁੱਲ ਬਾਈ ਇਹਦਾ
ਵੀਰੇ ਚਾਰੇ ਪਸ਼ੂਆਂ ਦਾ ਮੁੱਲ ਰੇਟ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ।
ਹਾਂ ਹਾਂਜੀ।
ਠੀਕ ਆ ਜੀ। ਵੈੜ ਜਿਹੜੇ ਵੀਰ ਨੂੰ ਪਸੰਦ ਆਊਗੀ ਫੋਨ ਤੇ ਬਾਈ ਰੇਟ ਕਰ ਲੈਣਗੇ, ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 2 ਨੰਬਰ ਕੱਟੀ ਤੋਂ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਆਪਾਂ ਨੂੰ ਮਾਲਕਾਂ ਦੇ ਦੱਸਣ ਤੇ ਆ, ਉਹਨਾਂ ਨੇ ਜਿਵੇਂ ਆਪਾਂ ਨੂੰ ਦੱਸਿਆ, ਉਹ ਆਂਹਦੇ ਵੀਰੇ ਇਹ ਡਾਇਮੰਡ ਦੀ ਹੈ।
ਠੀਕ ਆ ਜੀ।
ਠੀਕ ਹੈ ਬਾਈ, ਆਪਾਂ ਨੀਲੀ ਕੱਟੀ ਸੋਹਣੀ ਲੱਗੀ ਮੈਨੂੰ, ਇੱਕ ਸਿੰਗ ਮੋੜਦੀ ਆਉਂਦੀ ਹੈ ਛੋਟੀ ਉਮਰ 'ਚ, ਤੇ ਕੱਟੀ ਦੀਆਂ ਬਰੀਕੀਆਂ ਤੇ ਇੱਕ ਇਹਦੇ ਨਿਸ਼ਾਨੀਆਂ ਸਾਰੀਆਂ ਬਾਈ।
ਹਾਂਜੀ, ਠੀਕ ਆ ਜੀ, ਬਸ ਠੀਕ ਆ ਜੀ।
ਖੀਰੀ ਹੈ ਕੱਟੀ ਬਿਲਕੁਲ, ਉਮਰ ਵੀ ਇਹਦੀ ਥੋੜ੍ਹੀ ਸਾਲ ਦੀ ਹੀ ਹੈ।
ਸਾਲ ਦੀ ਉਮਰ ਆ ਤੇ ਬਾਕੀ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਸਾਰੀਆਂ ਪੂਰੀਆਂ ਕਰਦੀ ਆ।
ਹਾਂਜੀ
ਪੈਰ ਚਿੱਟੇ, ਮੱਥਾ ਚਿੱਟਾ, ਅੱਖਾਂ ਵੀ ਚਿੱਟੀਆਂ ਤੇ ਪੂਛ ਵੀ ਚਿੱਟੀ ਆ ਜੀ।
ਹਾਂਜੀ।
ਬਾਕੀ ਝੋਲੀ ਦਿਖਾ ਦਿਓ ਜੀ ਇੱਧਰ ਨੂੰ ਕਰਕੇ ਜੀ, ਝੋਲੀ ਤੁਹਾਨੂੰ ਦਿਖਾ ਦੇ।
ਇੱਕ
ਝੋਲੀ ਤੁਸੀਂ ਦੇਖ ਸਕਦੇ ਹੋ ਕਰਮ ਵਾਲੀ ਦੀ, ਸੋਹਣਾ ਥਣ, ਮੋਟਾ ਥਣ ਜੀ, ਚਾਰੇ ਥਣ ਨਿਖੜਵੇਂ, ਢਿੱਲ ਢੁੱਲ ਬਹੁਤ ਆ ਝੋਲੀ 'ਚ। ਬਾਕੀ ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਨੀਲੀ ਰਾਵੀ ਦੀ।
ਵੀਰੇ ਯਾਰ ਬਰੀਡ ਵਾਲੀ ਕੱਟੀ ਆ, ਜਮਾਂ ਕਾਗਜ਼ੀ ਪਿੰਡਾ, ਜਿੱਥੇ ਮਰਜ਼ੀ ਡੂੰਢੀ ਭਰ ਲੈ।
ਠੀਕ ਆ ਜੀ।
ਹਾਂਜੀ,
ਤੇ ਮਾਲਕਾਂ ਨੇ ਡਾਇਮੰਡ ਦੀ ਦੱਸੀ ਹੈ ਜੀ, ਡਾਇਮੰਡ ਦੀ ਧੀ।
ਡਾਇਮੰਡ ਦੀ ਵੀਰੇ ਆਪਾਂ ਨੂੰ ਦੱਸਿਆ, ਆਪਾਂ ਡਾਇਮੰਡ ਤੋਂ ਹੀ ਦੱਸੀ ਹਨਾ, ਨਾ ਆਪਾਂ ਐਵੇਂ ਕਰੀਏ ਲਾਹੌਰੀ ਦੀ ਆ ਇਹ ਫਲਾਨੇ ਦੀ ਹਨਾ, ਐਵੇਂ ਫਾਇਦਾ ਨਹੀਂ ਇਹ ਗੱਲਾਂ 'ਚ।
ਠੀਕ ਆ ਜੀ,
ਕੋਈ ਭੈਣ ਭਰਾ ਲੈ ਗਿਆ 3 ਸਾਲ ਸਾਂਭੀ ਅਗਲੇ ਨੇ ਖੁਰਾਕ ਪਾਈ, ਫਾਇਦਾ ਕੀ ਇਹਦਾ ਯਾਰ।
ਸਹੀ ਗੱਲ ਹੈ ਜੀ। ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ।
ਫੋਨ ਤੇ ਹੋਊਗਾ ਵੀਰੇ ਚਾਰੇ ਪਸ਼ੂਆਂ ਦਾ।
ਠੀਕ ਆ ਜੀ। ਤੇ 3 ਨੰਬਰ ਨੀਲੀ ਰਾਵੀ ਦੀ, ਇਹ ਗੱਭਣ ਆ ਬਾਈ?
ਇਹ ਗੱਭਣ ਆ ਵੀਰੇ ਝੋਟੀ, ਤੀਜਾ ਸੂਆ ਆ, ਸੌਰੀ ਦੂਜਾ ਸੂਆ।
ਦੂਜੇ ਸੂਏ ਲਈ ਗੱਭਣ ਆ ਜੀ, ਮੂੰਹ ਤੋਂ 6 ਦੰਦ ਆ ਜੀ।
ਹਾਂ, 6 ਦੰਦ ਆ ਜੀ, ਮੂੰਹ 6 ਦੰਦ ਆ ਵੀਰੇ।
ਠੀਕ ਆ ਜੀ, ਆ ਕੇ ਕੋਈ ਚੈੱਕ ਕਰ ਸਕਦਾ ਜੀ।
ਹਾਂਜੀ ਹਾਂ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਲੈ ਜਾਊ 5-7 ਦਿਨ ਮੇਰੇ ਹਿਸਾਬ ਨਾਲ। ਊਂ ਵਧੀਆ ਦਿਲ ਵਾਲੀ ਆ, ਝੋਲੀ ਵੀ ਬਥੇਰੀ ਆ, ਓਨਾ ਲੇਵਾ ਗਾਂਹ ਨੂੰ ਓਨਾ ਹੀ ਪਛਾਣ ਨੂੰ ਇਹਦਾ।
ਠੀਕ ਆ ਜੀ।
ਹਾਂਜੀ।
5-7 ਦਿਨ ਲੈ ਜੂਗੀ। ਤੇ ਮਾਲਕਾਂ ਨੇ ਕਿੰਨਾ ਦੁੱਧ ਦੱਸਿਆ ਬਾਈ ਪਹਿਲੇ ਸੂਏ?
ਉਹ ਤਾਂ ਵੀਰੇ 14-15 ਕਿਲੋ ਆਂਦੇ ਸੀਗੇ, ਮੈਂ 14 ਕਿਲੋ ਮੰਨ ਕੇ ਲਈ ਆ ਝੋਟੀ।
ਠੀਕ,
ਬਰੀਕ ਬਰੂਕ ਜਾਣੀ ਕਿ ਸੋਹਣੀ ਆ, ਤੇ ਆ ਥੋੜੀ ਜਿਹੀ ਭਲੂਣ ਕਰ ਗਈ ਥਣਾਂ ਤੇ ਤਾਜੀ ਸੂਣ ਵਾਲੀ ਕਰਕੇ।
ਹੈਵੀ ਬੋਡੀ weight ਦੀ ਆ ਬਾਕੀ। ਤੋਰ ਕੇ ਦਿਖਾ ਦਿਓ ਜੀ,
ਹਾਂ, ਬਾਕੀ ਆਹ ਵੇਖ ਵੀਰੇ ਬਰੀਕ ਵਾਲ ਕਿੰਨੇ, ਕਿੰਨਾ ਝੋਲ ਇਹਦਾ ਹਜੇ ਪਿਆ।
ਦੇਖ ਸਕਦੇ ਹੋ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ।
ਜਿਹੜੀਆਂ ਨੀਲੀ ਦੇ ਨਿਸ਼ਾਨੀਆਂ ਹੁੰਦੀਆਂ ਉਹ ਚੀਜ਼ ਬਟਨ ਜਿਹੇ ਜਿਹੜੇ ਕਹਿੰਦੇ ਹੁੰਦੇ ਆ, ਉਹ ਹੈਗੇ ਆ।
ਬਟਨ ਜੇ ਸਹੀ ਗੱਲ ਹੈ, ਲੇਵੇ ਤੇ ਹੁੰਦੇ ਆ। ਤੋਰ ਕੇ ਦਿਖਾ ਦਿਓ ਜੀ। ਮੂੰਹ ਤੋਂ ਬਾਈ 6 ਦੰਦ ਦੱਸਦਾ, ਬਾਕੀ ਆ ਕੇ ਤਸੱਲੀ ਕਰ ਲਿਓ ਤੁਸੀਂ ਬਾਈ ਦੇ ਘਰੇ ਆ ਕੇ। ਐਡਰੈਸ ਤੁਹਾਨੂੰ ਪ੍ਰੋਪਰ ਦੱਸ ਹੀ ਦਿੱਤਾ ਏ। ਦੂਜੇ ਸੂਏ ਸੂਣਾ ਜੀ।
ਆਜਾ
ਮਾਲਕਾਂ ਨੇ ਬਾਈ ਕਹਿੰਦਾ 14-15 ਕਿਲੋ ਦੱਸਿਆ, ਆਪਾਂ 14 ਕਿਲੋ ਮੰਨ ਕੇ ਲਈ ਆ ਤੇ ਇੰਨੇ ਹੀ ਮੰਨ ਕੇ ਦੇਣੀ ਆ ਬਾਈ ਗਾ।
ਬਾਈ, ਇੰਨਾ ਕੋਈ ਸੇਵਾ ਵੱਧ ਵੀ ਲੈ ਸਕਦਾ।
ਉਹ ਤਾਂ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਈ ਕਹਿੰਦਾ ਆਪਾਂ 14-15 ਦੀ ਉਮੀਦ ਕਰਦੇ ਆ।
ਵੀਰੇ ਜਿਹੜੀ ਵੱਡੀ ਝੋਟੀ ਸੇਲ ਕਰੀ ਆ ਉਹਦੀ ਕਾਪੀ ਆ ਮੂੰਹ ਦੀ ਇਹ।
ਫੇਸ ਕੁਆਲਿਟੀ ਸੋਹਣੀ ਆ ਤੇ ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਕਰਮ ਵਾਲੀ ਸੀਲ ਸਾਊ ਆ।
ਲੈ ਬਾਈ ਵੱਡੀ ਝੋਟੀ ਨੀਲੀ ਦੀ ਸੀ, ਉਹਦਾ ਥੋੜਾ ਜਿਹਾ ਮੂੰਹ ਵਿਚਾਰੀ ਦਾ ਚਿੱਟਾ ਵੱਧ ਸੀ, ਜੇ ਮੂੰਹ ਨਾ ਚਿੱਟਾ ਹੁੰਦਾ ਝੋਟੀ ਨੇ ਬੋਲੀਆਂ ਪਵਾ ਦੇਣੀਆਂ ਪਿੰਡਾਂ 'ਚ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਵਲ ਢਿੱਲਾਂ ਬਹੁਤ ਨੇ, ਹਵਾਨਾ ਜੀ ਜਿੰਨਾ ਅੱਗੇ ਨੂੰ ਆ ਤੇ ਉਨਾ ਹੀ ਪਿੱਛੇ ਨੂੰ ਆ, ਦੇਖ ਸਕਦੇ ਹੋ।
ਟੇਢੇ ਕੱਟਦੀ ਆ ਵੀਰੇ ਇਹ,
ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ ਕਰਮ ਵਾਲੀ ਨੇ। ਹੈਵੀ ਬਾਡੀ weight ਦੀ ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ, ਟੇਢੇ ਕੱਟ ਦੇ, ਸਿੰਗ ਵੀ ਸੋਹਣਾ ਜੀ।
ਟੇਢੇ ਕੱਟਦੀ ਆ ਵੀਰੇ, ਟੇਢੇ ਦੀ। ਨਿੱਕਾ ਸਿੰਗ ਆ ਇਸੇ ਤੇ ਲਾ।
ਬਾਕੀ ਹਫਤੇ ਦੀ ਕੱਚੀ ਹੈ, ਹਫਤੇ ਤੀਕਰ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬੰਨ੍ਹ ਵੀਰ, ਬਰੀਕ ਚਮੜੀ ਦੀ, ਫੇਸ ਕੁਆਲਿਟੀ ਸੋਹਣੀ ਆ। 14-15 ਕਿਲੋ ਦੁੱਧ ਦੀ ਉਮੀਦ ਆ, ਚੰਗੀ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਜਾ ਸਕਦੀ, ਕਿਉਂਕਿ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ, ਦੇਖ ਸਕਦੇ ਹੋ ਤੁਸੀਂ। ਵਲ ਢਿੱਲਾਂ ਬਹੁਤ ਨੇ ਹਵਾਨੇ 'ਚ, ਸਾਰੀਆਂ ਵਲ ਢਿੱਲਾਂ ਕੱਢ ਕੇ ਸੋਹਣਾ, ਚੌੜਾ ਪਿੱਠ ਪੂੜਾ, ਹੈਵੀ ਬਾਡੀ weight ਦੀ। ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ।
ਇਹਦਾ ਵੀ ਰੇਟ ਫੋਨ ਤੇ ਹੋਊਗਾ ਜੀ, ਮੁੱਕੀ ਆ ਇਹਦਾ ਵੀ।
ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲੂਗਾ ਥੱਲੇ ਵਾਲੇ ਪਾਸੇ, ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਨੀਲੀ ਦੀ ਵੀਰੇ ਪੂਛ ਥੱਲੇ ਆਂਦੇ ਉਹਦੇ ਲੱਗਦੀ ਉਵੇਂ ਹੀ ਇਹਦੀ ਲੱਗਦੀ ਕਰਮਾਂ ਵਾਲੀ ਦੀ।
ਪੂਛ ਦੀ ਲੰਬਾਈ ਚੈੱਕ ਕਰ ਸਕਦੇ, ਪੂਰੀ ਧਰਤੀ ਨਾਲ ਟੱਚ ਹੁੰਦੀ ਆ। ਬਾਕੀ ਨਿਸ਼ਾਨੀਆਂ ਪੂਰੀਆਂ ਸਾਰੀਆਂ ਨੀਲੀ ਰਾਵੀ ਦੀਆਂ ਜਿੰਨੀਆਂ ਹੁੰਦੀਆਂ ਹੈਗੀਆਂ।
ਵੀਰੇ ਬੱਚੇ ਪਾਉਣ ਨੂੰ ਬਹੁਤ ਚੰਗੀ ਝੋਟੀ ਆ, ਠੀਕ ਆ, ਬੈਠਕਦਾਰ ਨਿੱਕੀ ਗੋਡੀ ਦੀ ਆ।
ਜਿਹੜੇ ਵੀਰ
ਜ਼ਿਆਦਾ ਆਪਾਂ ਇਹਨੂੰ ਐਵੇਂ ਕਰੀਏ, ਠੀਕ ਆ, ਮੈਨੂੰ ਸੋਹਣੀ ਲੱਗੀ, ਬਰੀਕ ਲੱਗੀ, ਕੁਆਲਿਟੀ ਵਾਲੀ ਆ।
ਠੀਕ ਹੈ ਜੀ।
ਹਾਂ,
ਬਾਕੀ ਜਿਹੜੇ ਵੀਰ ਜਾਤ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ ਦੀ ਪਰਖ ਹੈਗੀ ਹੈ ਜੀ। 4 ਨੰਬਰ ਜੀ, ਇਹ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਝੋਟੀ ਵੀਰੇ ਜਿਹੜੀ ਆਪਾਂ ਪਰਸੋਂ ਚੌਥੇ ਵੀਡੀਓ ਪਾਈ ਸੀ, ਅਪਲੋਡ ਕਰੀ ਸੀਗੀ, ਇਹ ਝੋਟੀ ਉਹੀ ਆ ਬਾਈ, ਕੋਈ ਆਪਾਂ ਇਹ 'ਚ ਝੂਠ ਨਹੀਂ ਮੰਨਣਾ, ਇਹ ਨਵੀਂ ਆਈ ਆ ਜਾਂ ਇਹਦਾ ਧਲਿਆਰਾ ਬਦਲਤਾ ਜਾਂ ਆਪਾਂ ਸੰਗਲ ਬਦਲਤਾ ਹਨਾ, ਵੀ ਹੋਰ ਇਹਦਾ ਪਹਿਰਾਵਾ ਕਰਤਾ।
ਹਾਂਜੀ,
ਇਹ ਉਹ ਕੁਛ ਹੀ ਆ, ਦੁੱਧ ਓਨਾ ਹੀ ਆ 14 ਕਿੱਲੋ, ਕੋਈ ਬੰਦਾ ਚੋ ਸਕਦਾ ਕਿ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਪਰ ਇਹ ਬਾਈ ਸੇਲ ਹੋ ਜਾਣੀ ਸੀ, ਬੰਦੇ ਕਈ ਨਾ ਵਿੱਚ ਕਹਿੰਦੇ ਬਾਈ ਅਸੀਂ ਆ ਗਏ, ਕਈ ਕਹਿੰਦੇ ਆ ਬਾਈ ਅਸੀਂ ਸਾਈ ਪਾ ਦਿੰਦੇ ਆ, ਤੁਸੀਂ ਰੁਕ ਜਾਓ।
ਹਾਂਜੀ।
ਇਹ ਚੀਜ਼ਾਂ ਮੇਰੇ ਭਰਾ ਨਾ ਇਹ ਕਰਨ, ਮਿਹਨਤ ਵਾਲੀ ਗੱਲ ਆ, ਠੀਕ ਆ। ਬੰਦਾ ਪਸ਼ੂ ਵੇਚਣ ਨਾਲੋਂ ਰਹਿ ਜਾਂਦਾ, ਵੇਚਣ ਨਾਲੋਂ ਰੱਖ ਲੈਂਦਾ ਅਗਲਾ, ਅਗਲਾ ਕਹਿੰਦਾ ਯਾਰ ਫਲਾਨੇ ਨੂੰ ਆਪਾਂ ਜਵਾਨ ਕਰੀਏ।
ਪਸ਼ੂ ਰਹਿ ਜਾਂਦੇ। ਹਾਂਜੀ। ਸਹੀ ਗੱਲ ਹੈ।
ਪਰ ਹੁਣ ਮੈਂ ਤਾਂ ਇਹ ਨਾ ਵੀ ਜਵਾਨ ਦਾ ਰਹਿ ਨਹੀਂ ਗਿਆ ਕੰਮ, ਜਿਹੜੇ ਹਿਸਾਬ ਨਾਲ ਮੇਰੀ ਝੋਟੀ ਰੱਖਦੀ ਨਹੀਂ, ਮੈਨੂੰ ਪੈਸੇ ਬਹੁਤ ਸੋਹਣੇ ਲੱਗੀ ਜਾਂਦੇ ਇਹਦੇ।
ਅੱਛਾ ਜੀ।
ਆਹ ਚੀਜ਼ ਹੋਈ ਬਾਈ।
ਥੋੜ੍ਹਾ ਜਿਹਾ ਇਹ ਚੀਜ਼ ਤੋਂ ਗੌਰ ਰੱਖਿਆ ਕਰੋ ਜੇ ਤੁਹਾਨੂੰ।
ਹਾਂ, ਇਹ ਚੀਜ਼ ਤੋਂ ਬਾਈ ਮੇਰੇ ਭਰਾ ਪਰਹੇਜ਼ ਕਰਨ ਇਹ ਚੀਜ਼ਾਂ ਦਾ।
ਹਾਂ, ਜੇ ਕਿਸੇ ਨੂੰ ਪਸ਼ੂ ਪਸੰਦ ਆਉਂਦਾ।
ਜੇ ਕਿਸੇ ਨੇ ਪਸੰਦ ਆ ਪ੍ਰੋਪਰ ਬਾਈ, ਆਪਾਂ ਤਾਂ ਸਾਈ ਪਵਾਵਾਂਗੇ, ਠੀਕ ਆ, ਰਾਜੀ ਰਵੇ ਕੋਈ ਗੁੱਸੇ ਰਵੇ, ਆਪਾਂ ਤਾਂ ਵੀਰੇ 10,000 ਰੁਪਈਏ ਜਾਂ 5 ਸਾਈ ਪਾਓ ਖਾਤੇ 'ਚ, ਉਹ ਹਾਂ ਫੇਰ ਪੱਕੀ ਆ।
ਠੀਕ ਹੈ ਜੀ। ਠੀਕ ਹੈ, ਫਿਰ ਪੱਕੀ ਹੋ ਗਈ।
ਮੈਂ ਤਾਂ ਅੱਜ ਕੰਨਾਂ ਨੂੰ ਹੱਥ ਲਾ ਲਏ।
ਠੀਕ ਹੈ।
ਨਹੀਂ ਮੇਰੀ ਝੋਟੀ ਵੀਰੇ ਪਹਿਲਾਂ ਇਹ ਵਿਕਦੀ ਸੀ ਨੀਲੀ ਨੂੰ, ਪਹਿਲ ਦੇ ਆਧਾਰ 'ਤੇ ਇਹ ਝੋਟੀ ਵਿਕਦੀ ਸੀਗੀ ਪਹਿਲਾਂ, ਤਾਂ ਮੈਂ ਇਹ ਗੱਲ ਕਰ ਰਿਹਾ।
ਨਹੀਂ। ਅੱਛਾ ਜੀ। ਠੀਕ ਹੈ ਜੀ।
ਪਰ ਇਹ ਚੀਜ਼ ਤੋਂ ਬਾਈ ਬਣਿਆ ਹਰੇਕ ਬੰਦਾ ਪਰਹੇਜ਼ ਕਰੇ।
ਠੀਕ ਹੈ। ਠੀਕ ਹੈ ਜੀ।
ਹਾਂ, ਪਰ ਜਹਾਂ ਸਿਰ ਮੱਥੇ ਆ, ਜਿਹੜਾ ਵੀ ਬੰਦਾ ਆਊਗਾ ਆਪਾਂ ਦੋ ਡੰਗ ਚਵਾਈ ਬਿਨਾਂ ਮੈਂ ਨਹੀਂ ਦੇਣੀ ਕੋਈ ਵੀ।
ਠੀਕ ਹੈ ਜੀ।
ਚਾਹੇ ਗੱਭਣ ਆ ਉਹਦੇ ਥਣ ਖਿਚਾਵਾਂਗੇ, ਜੇ ਸੂਈ ਆ ਤਾਂ ਦੋ ਡੰਗ ਚਵਾਵਾਂਗੇ, ਕਿਉਂ ਕੱਲ੍ਹ ਨੂੰ ਬਾਈ ਅਗਲੇ ਦੇ ਘਰੇ 19 21 ਹੋ ਸਕਦੀ, ਮੁੜ ਕੇ ਅਗਲਾ ਫੋਨ ਲਾ ਕੇ ਕਹਿੰਦਾ ਬਾਈ ਇਹ ਆਏ ਆ ਜਿਉਂ ਆ ਹਨਾ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ। ਠੀਕ, ਦੁੱਧ ਨਹੀਂ ਪੂਰਾ ਕਰਦੀ ਜਾਂ ਕੁਛ ਵੀ ਆ।
ਹਾਂ, ਮੇਰੇ ਕੋਲੇ ਰਹਿ ਪਓ, ਦੋ ਡੰਗ ਚੋਲੋ, ਤਿੰਨ ਚੋਲੋ, ਚਾਰ ਚੋਲੋ, ਰੋਟੀ ਪਾਣੀ ਵਧੀਆ ਮਿਲੂ।
ਤੇ ਬਾਈ ਦੇ ਠੀਕ ਹੈ ਜੀ।
ਹਾਂ,
ਬਾਈ ਕਹਿੰਦਾ ਮੇਰੇ ਕੋਲ ਰਹਿ ਕੇ ਚਾਹੇ ਚਾਰ ਡੰਗ ਚਵਾਈ ਕਰ ਲਿਓ।
ਇੱਕ ਵੀਰੇ ਚੀਜ਼ ਹੋਰ ਆ, ਇੱਕ ਬਾਈ ਮੈਨੂੰ ਬਹੁਤ ਫੋਨ ਪੁੱਛਦੇ ਆ ਬਾਈ ਫੀਡ ਕੀ ਵਰਤਦੇ ਆ, ਸਾਡੀਆਂ ਮੱਝਾਂ ਦੁੱਧ ਨਹੀਂ ਵੱਧਦੀਆਂ, ਵੀ ਕਿਵੇਂ ਪਾਉਂਦੇ ਆ, ਕੀ ਕਰਦੇ ਆ ਨਾ। ਮੈਂ ਫੀਡ ਬਣਾਉਂਦਾ ਵੀਰੇ ਡੈਨਮਾਰਕ ਵਾਲਿਆਂ ਦਾ, ਸਾਡੇ ਫੀਡ ਫੈਕਟਰੀ ਇੱਥੇ ਨਵੀਂ ਖੁੱਲ੍ਹੀ ਆ, ਬਹੁਤ ਚੰਗੀ, ਜਿਵੇਂ ਕਹਿੰਦੇ ਆਪਾਂ ਉਵੇਂ ਉਹ ਮੰਨਦੇ ਗੱਲ, ਬਾਊ ਐਡੇ ਚੰਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਨਾਂ ਕੋਲੇ ਕੁਆਲਿਟੀ ਇੰਨੀ ਕੁ ਚੰਗੀ ਆ, ਸਿਰਾ ਹੀ ਆ, ਜਿਹੜੀ ਚੀਜ਼ ਮੰਗੀ ਉਹੀ ਹਾਜ਼ਰ ਆ, ਜੇ ਹਾਜ਼ਰ ਆ ਤਾਂ ਉਹ ਮਿਲੂ ਇੱਕ ਨੰਬਰ, ਦੋ ਨੰਬਰ 'ਚ ਨਾ ਮਿਲੂ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਮੈਂ ਪਸ਼ੂ ਵੀਰੇ ਸਾਰੇ ਛੱਡ ਚੱਲੇ। ਇੱਕ ਮੈਂ ਸੀਗੀ ਬਾਊਆਂ ਕੋਲੇ ਗਿਆ, ਮੈਂ ਕਿਹਾ ਬਾਊ ਯਾਰ ਮੈਨੂੰ ਕੁਆਲਿਟੀ ਨਹੀਂ ਮਿਲਦੀ। ਉਹ ਆਂਹਦੇ ਯਾਰ ਬੇਫਿਕਰ ਹੋ ਜਾ, ਤੈਨੂੰ ਕੁਆਲਿਟੀ ਸਿਰਾ ਦੇਵਾਂਗੇ। ਅਤੇ ਜਦੋਂ ਗਿਆ ਉਹਨਾਂ ਮੈਨੂੰ ਵਿਖਾਇਆ ਸਾਰਾ ਜੁਗਾੜ ਆਪਦਾ, ਮੈਨੂੰ ਬਹੁਤ ਵਧੀਆ ਲੱਗਿਆ, ਮਨ ਮੇਰਾ ਖੁਸ਼ ਹੋ ਗਿਆ। ਅਤੇ ਮੈਂ ਅੱਜ ਬਾਈ 5-6 ਪਸ਼ੂ ਸੁੱਖ ਨਾਲ ਘਰੇ ਕਰਿਆ, ਘਲਿਆਰੀ ਖੜ੍ਹਾ।
ਤੇ ਫਾਰਮੂਲਾ ਬਾਈ ਉਹ ਆਪ ਦਿੰਦੇ ਆ ਕਿ ਆਪਾਂ ਆਪ ਦਾ ਲਿਜਾ ਸਕਦੇ ਆ?
ਮੇਰਾ ਫਾਰਮੂਲਾ ਵੀਰੇ ਆਪਦਾ ਹੀ ਆ ਪਹਿਲਾਂ ਤੋਂ, ਸ਼ੁਰੂ ਤੋਂ ਉਹੀ ਆ ਫਾਰਮੂਲਾ ਤੁਰਿਆ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਫੀਡ ਮੇਰੀ ਬਣ ਕੇ ਆਈ ਆ, ਆਪ ਹੀ ਲੈ ਆਇਆ ਰੇਹੜੀ 'ਤੇ, ਉਹ ਪਈ ਆ ਸਾਹਮਣੇ, ਚੈੱਕ ਕਰਾ ਦਿਓ ਬਾਈਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਲੈ ਕੇ ਹੀ ਆਇਆ, ਥੋੜਾ ਟਾਈਮ ਹੀ ਹੋਇਆ ਫਿਰ।
ਹਾਂ, ਬਾਊ ਐਡੇ ਕੁ ਚੰਗੇ ਆ ਵੀਰੇ ਯਾਰ, ਹੱਦੋਂ ਵੱਧ। ਐਂ ਨਹੀਂ ਹਰੇਕ ਬੰਦੇ ਦਾ ਸਤਿਕਾਰ ਕਰਦੇ। ਮੈਂ ਤਾਂ ਵੇਖਿਆ ਬਹੁਤ ਚਿਰ ਦਾ, ਹੁਣ ਫੀਡ ਬਣਾਉਣ ਲੱਗਾ ਜਾਂ ਫੈਕਟਰੀ ਖੁੱਲ੍ਹੀ ਆ, ਬਹੁਤ ਵਧੀਆ ਬੰਦੇ ਆ ਯਾਰ ਬੀਬੇ।
ਠੀਕ ਹੈ ਜੀ।
ਜਿਹੜੀ ਚੀਜ਼ ਮੰਗੀ ਉਹੀ ਹਾਜ਼ਰ ਆ, ਜਿਹੜੀ ਵੀ ਤੁਸੀਂ ਕਹੋਗੇ ਉਹੀ ਕੁਆਲਿਟੀ ਮਿਲੂਗੀ, ਇੱਕ ਨੰਬਰ।
ਤੇ ਜੇ ਕੋਈ ਵੀਰ ਤੁਹਾਡੇ ਕੋਲੋਂ ਫਾਰਮੂਲਾ ਲੈਣਾ ਚਾਹੁੰਦਾ ਹੋਵੇ ਤਾਂ ਆ ਕੇ ਘਰੇ ਲੈ ਸਕਦਾ ਜੀ?
ਹਾਂ ਹਾਂ, ਫਾਰਮੂਲਾ ਦੇਵਾਂਗੇ ਬਾਈ, ਅਗਲੇ ਨੇ ਪੈਸੇ ਲਾਉਣੇ ਆਪਦੀ ਜੇਬ 'ਚੋਂ ਹਨਾ, ਤੇ ਆਪਣਾ ਕੀ ਜ਼ੋਰ ਲੱਗਦਾ, ਫਾਰਮੂਲਾ ਦੇ ਨਹੀਂ ਸਕਦੇ ਆਪਾਂ, ਬੇਜ਼ਬਾਨਿਆਂ ਨੇ ਖਾਣਾ, ਇਹ 'ਚ ਕੋਈ ਜੋਰਾ ਜਰਬੀ ਨਹੀਂ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਨੂੰ ਕੀ ਅਗਲੇ ਦੀ ਬਾਈ ਫੀਡ ਨਾਲ ਦੁੱਧ ਵੱਧਦੀਆਂ ਮਈਆਂ, ਹੋਰ ਕੀ ਚਾਹੀਦਾ।
ਸਹੀ ਗੱਲ ਆ। ਜੇ ਕਿਸੇ ਵੀਰ ਨੇ ਫਾਰਮੂਲਾ ਲੈਣਾ ਹੋਵੇ ਬਾਈ ਦੇ ਘਰੇ ਆਵੇ ਤੇ ਕਨੈਕਟ WhatsApp ਤੇ ਵੀ ਕਰ ਦਾਂਗੇ।
ਨਹੀਂ, ਆਪਾਂ WhatsApp ਤੇ ਵੀ ਸੈਂਡ ਕਰ ਦਿਆਂਗੇ। ਆ ਕਈ ਬੰਦੇ ਬਾਹਰ ਆ ਬਈ, ਹੁਣ ਜਿਵੇਂ ਪਟਿਆਲੇ ਜਾਂਦੀ ਆ ਜਾਂ ਬਰਨਾਲਾ ਜਾਂ ਸੰਗਰੂਰ, ਜੰਮੂ ਤੋਂ ਬਈ ਇਧਰ ਮੈਨੂੰ ਫੋਨ ਆਇਆ, ਮਹਾਰਾਸ਼ਟਰ ਤੋਂ ਵੀ ਆਇਆ, ਠੀਕ ਆ, MP ਤੋਂ ਵੀ ਫੋਨ ਆਏ ਬਹੁਤ ਬੰਦਿਆਂ ਦੇ, ਬਾਈ ਯਾਰ ਤੁਸੀਂ ਡਾਈਟ ਪਲਾਨ ਕੀ ਆ ਤੁਹਾਡਾ, ਤੁਹਾਡੀਆਂ ਮੱਝਾਂ ਦੇ ਰੰਗ ਵੀ ਸੋਹਣੇ ਆ, ਤੁਹਾਡੇ ਦੂਜਾ ਦੁੱਧ ਪਾਣੀ ਵੀ ਚੰਗਾ ਇੱਧਰ ਯਾਰ, ਆਹ ਗੱਲ ਵੀਰੇ ਹੋ ਜਾਂਦੀ।
ਹਾਂਜੀ, ਗੱਲ ਕਰ ਸਕਦੇ ਤੁਹਾਡੇ ਨਾਲ, ਕਨੈਕਟ ਕਰ ਸਕਦੇ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਕਹਿੰਦਾ WhatsApp ਤੇ ਆਪਾਂ ਭੇਜ ਦਾਂਗੇ ਸਾਰੀ ਡਿਟੇਲ, ਫਾਰਮੂਲਾ ਲੈਣਾ ਹੋਵੇ ਤੇ ਬਾਈ ਨਾਲ ਲੈ ਸਕਦੇ ਆ। ਬਾਕੀ ਝੋਟੀ ਦਾ ਸਿੰਗ ਦੇਖ ਸਕਦੇ ਹੋ, ਕੁੰਡਾ ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖੀ ਸੀ, ਕਿਸੇ ਕਾਰਨ ਰਹਿ ਗਈ।
ਵੀਰੇ ਪਹਿਲ ਦੇ ਆਧਾਰ ਤੇ ਝੋਟੀ ਵਿਕੀ ਸੀ, ਪਹਿਲ ਦੇ ਆਧਾਰ ਤੇ, ਠੀਕ ਹੈ।
ਠੀਕ ਹੈ, ਚਲੋ ਕਿਸੇ ਕਾਰਨ ਰਹਿ ਗਈ।
ਹਾਂ, ਕਾਰਨ ਵੀਰੇ ਇਹ ਅਗਲਾ ਕਹਿੰਦਾ ਸਾਡੀ ਹੋ ਗਈ, ਮੈਂ ਅਗਲੇ ਨੂੰ ਜਵਾਬ ਦੇ ਗਿਆ ਬਾਈ, ਮੈਂ ਕਿਹਾ ਝੋਟੀ ਵਿਕ ਗਈ, ਠੀਕ ਆ।
ਸਹੀ ਗੱਲ ਹੈ।
ਆਹ ਕਾਰਨ ਵੀਰੇ ਮੇਰੀ ਮਿਹਨਤ ਆ, ਰਿਕੁਐਸਟ ਆ ਵੀਰ ਬਣਿਆ, ਇਹ ਕੰਮ ਨਾ ਕਰਨ। ਜੇ ਤੁਹਾਡੇ ਮਨ 'ਚ ਪੂਰੀ ਫਿੱਟ ਬਹਿ ਗਈ, ਐਨ ਤਸੱਲੀ ਹੋ ਗਈ, 5000 ਰੁਪਈਆ ਖਾਤੇ 'ਚ ਪਾਓ।
ਠੀਕ ਹੈ ਜੀ।
ਹਾਂ, ਆਪਾਂ ਤਾਂ ਸਿੱਧੀ ਗੱਲ ਆ, ਕੋਈ ਭੈਣ ਭਰਾ ਨੂੰ ਗੁੱਸਾ ਨਾ ਲੱਗੇ।
ਠੀਕ ਹੈ ਜੀ।
ਹਾਂ, ਇਹ ਉਸੇ ਕਾਰਨ ਝੋਟੀ ਮੇਰੀ ਰਹਿ ਗਈ, ਨਹੀਂ ਮੇਰੀ ਝੋਟੀ ਨੀਲੀ ਨਾਲੋਂ ਪਹਿਲਾਂ ਵਿਕੀ ਸੀਗੀ।
ਠੀਕ ਠੀਕ ਹੈ ਜੀ।
ਹਾਂ, ਬਹੁਤ ਚੰਗੇ ਰੇਟ ਤੇ ਵਿਕੀ ਸੀ ਬਈ ਇਹ।
ਠੀਕ ਹੈ, ਚਲੋ ਇੱਕ ਪੀਆਰ ਵੀ ਸੇਲ ਹੋ ਜੂਗੀ ਜਿਹੜੇ ਵੀਰ ਨੇ ਝੋਟੀ।
ਹਾਂ, ਨਹੀਂ ਨਹੀਂ, ਉਹ ਤਾਂ ਬਾਈ ਜਿਹਦੇ ਘਰ ਦਾ ਅਣਜਲ ਹੋਇਆ ਹਨਾ, ਤੇ ਉਹਦੇ ਘਰੇ ਇਹਨੇ ਜਾਈ ਵੜਨਾ ਕਰਮ ਵਾਲੀ ਨੇ, ਕਿਉਂ ਇਹਦੀ ਸਫਾਈ ਬਹੁਤ ਆ ਬਾਈ ਯਾਰ, ਦੁੱਧ ਵੀ ਬਹੁਤ ਆ, ਚਵਾਈ ਬਹੁਤ ਚੰਗੀ ਆ।
ਹਾਂ, ਠੀਕ ਹੈ। ਕੱਟ ਵਾਲਾ ਹਵਾਨਾ ਜੀ, ਬਾਕੀ ਦੇਖ ਸਕਦੇ ਹੋ, ਥਣਾ ਵਗੈਰਾ ਦੀ ਪ੍ਰੋਪਰ ਓਕੇ ਹੈ ਜੀ, ਕੋਈ ਭੂਰ ਛਿੱਟਾ ਨਹੀਂ।
ਹਾਂ ਬਾ ਹਾਂ ਬਾਈ, ਬੇਫਿਕਰ ਹੋ ਜਾ, ਤਾਈਓ ਪਹਿਲ ਦੇ ਆਧਾਰ ਤੇ ਵਿਕੀ ਬਾਈ ਯਾਰ, ਜੇ ਥਣਾਂ ਦੀ ਓਕੇ ਕਰਕੇ ਤਾਂ।
ਠੀਕ ਹੈ ਜੀ।
ਪਹਿਲਣ ਨੂੰ ਬਾਈ ਥਣ ਕੱਲਾ ਕੱਲਾ ਲੱਗਿਆ, 14 ਕਿਲੋ ਦੁੱਧ। ਨਹੀਂ ਆਮ ਝੋਟੀ ਪਹਿਲਣ 35 40 ਦਿਨਾਂ 'ਚ ਵੀਰੇ ਦੁੱਧ ਤੇ ਚੱਲਦੀਆਂ।
ਸਹੀ ਗੱਲ ਹੈ ਜੀ।
ਹਰਿਆਣੇ 'ਚ ਵੀ ਪਤਾ ਹਰੇਕ ਨੂੰ, ਉਹ ਖਾਰ ਦੀ ਕਹਿੰਦੇ, ਆਪਾਂ ਪਹਿਲਣ ਕਹਿੰਦੇ ਇੱਧਰ ਪੰਜਾਬ ਵਾਲੇ, ਉਹ ਕਹਿੰਦੇ ਖਾਰ ਦੀ ਆ, ਖਾਰਕੀ।
ਹਾਂਜੀ, ਠੀਕ ਹੈ।
ਪਹਿਲਾ ਵਿਆਹ ਤਾਂ
ਠੀਕ ਹੈ। ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ।
ਫੋਨ ਤੇ ਹੋਊਗਾ ਬਾਈ ਚਾਰੇ ਨਗਾਂ ਦਾ ਹੀ।
ਜਿਹੜੇ ਵੀ ਐਨੀਮਲ ਬਾਈ ਨੂੰ ਪਸੰਦ ਆਉਂਦਾ ਬਾਈ ਨਾਲ ਕਨੈਕਟ ਕਰ ਸਕਦੇ। ਜੇ ਕਿਸੇ ਵੀਰ ਨੇ ਫੀਡ ਦਾ ਫਾਰਮੂਲਾ ਵੀ ਲੈਣਾ ਹੋਵੇ ਤਾਂ ਵੀ ਬਾਈ ਨਾਲ ਕਨੈਕਟ ਕਰ ਸਕਦੇ ਆ। ਚੰਗੀ HF, ਚੰਗੇ ਤਿੰਨ ਨਗ, ਇੱਕ ਕੱਟੀ ਟੌਪ ਦੀ ਡਾਇਮੰਡ ਦੀ, ਚੰਗੇ ਹੁੰਦੇ ਹਮੇਸ਼ਾ ਬਾਈ ਕੋਲ ਪਸ਼ੂ। ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਥੱਲੇ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।